ਅੱਜ ਅੰਮ੍ਰਿਤਸਰ ਕਾਰਪੋਰੇਸ਼ਨ ਦਾ ਕਾਂਗਰਸੀ ਵੱਲੋਂ ਘਿਰਾਵ ਕੀਤਾ ਗਿਆ ਤੇ ਜਿੱਥੇ ਗੁਰਜੀਤ ਸਿੰਘ ਔਜਲਾ ਐਮਪੀ ਜਿਹੜੇ ਉਮੀਦਵਾਰ ਆ, ਉਹ ਵੀ ਇੱਥੇ ਹਾਜ਼ਰ ਹੋਏ ਤੇ ਉਹਨਾਂ ਨੇ ਵੀ ਜੰਮ ਕੇ ਕਾਰਪੋਰੇਸ਼ਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਸਭ ਤੋਂ ਵੱਡਾ ਮੁੱਦਾ ਚੁੱਕਿਆ ਗਿਆ ਕਿ ਇਲੈਕਸ਼ਨ ਜਿਹੜੇ ਆ, ਕਾਰਪੋਰੇਸ਼ਨ ਦੇ ਇਲੈਕਸ਼ਨ ਕਿਉਂ ਨਹੀਂ ਕਰਾਏ ਜਾ ਰਹੇ, ਯਾਨੀ ਕਿ ਜਿਹੜੇ ਕੌਂਸਲਰ ਦੇ ਇਲੈਕਸ਼ਨ ਉਹ ਨਹੀਂ ਕਰਾਏ ਜਾ ਰਹੇ, ਜਿਸ ਕਰਕੇ ਸ਼ਹਿਰ ਦੇ ਵਿੱਚ ਗੰਦਾ ਪਾਣੀ, ਨਾਲੀਆਂ ਬੰਦ, ਸੀਵਰੇਜ ਸਪਲਾਈ, ਕਿਸੇ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਭਾਰੀ ਮਾਤਰਾ ਦੇ ਵਿੱਚ ਜਿਹੜੇ ਕਾਂਗਰਸੀ ਆਗੂ ਇੱਥੇ ਆਏ ਹਨ।
ਨਾ ਸਰਪੰਚ, ਨਾ ਬਲਾਕ ਸੰਮਤੀ ਮੈਂਬਰ, ਨਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ। ਤੇ ਜਦੋਂ ਚੁਣੀਆਂ ਹੋਈਆਂ, ਅਸੀਂ ਤਾਂ ਕਹਿ ਰਹੇ ਮੋਦੀ ਡਿਕਟੇਟਰ ਹੈ, ਇਹ ਦੂਜੇ ਡਿਕਟੇਟਰ ਨੇ। ਉਹ ਵੀ ਉਹਨੇ ਵੀ ਇਹੋ ਕਰਨਾ ਜਦੋਂ ਪਾਵਰ 'ਚ ਆ ਗਿਆ। 92 92 ਇਹਨਾਂ ਲਏ ਆ, ਇਹ ਉਹਦੇ ਪਰਵਾਹ ਹੀ ਕੋਈ ਨਹੀਂ, ਇਲੈਕਸ਼ਨ ਕਰਾਓ ਨਾ ਕਰਾਓ। ਉਹ ਵੀ ਕਹਿੰਦਾ ਮੈਨੂੰ ਇੰਨੀਆਂ ਕੁ ਦੇ ਦਿਓ 400, ਤੇ ਨਾ ਇਲੈਕਸ਼ਨ ਉਹਨੇ ਕਰਾਉਣੀ ਆ, ਨਾ ਇਹ ਕਰਾਉਣ ਦਿੰਦੇ ਆ। ਅੱਜ ਸ਼ਹਿਰ ਦਾ ਜੋ ਹਾਲ ਹੋ ਗਿਆ, ਜਦੋਂ ਦੇਸ਼ ਦੇ ਵਿੱਚ ਕੋਈ ਇਲੈਕਸ਼ਨ ਨਾ ਹੋਵੇ, ਚੁਣਿਆ ਤੰਤਰ ਐਕਟਿਵ ਨਾ ਹੋਵੇ, ਤੇ ਇਹੋ ਹਾਲ ਹੋਣੇ ਜੋ ਸਾਡੇ ਅੱਜ ਅੰਮ੍ਰਿਤਸਰ ਦਾ ਹੋਇਆ।
ਪੰਜਾਬ ਦੇ ਇਤਿਹਾਸ 'ਚ ਪਹਿਲਾਂ ਇਸ ਤਰ੍ਹਾਂ ਕਦੇ ਹੋਇਆ ਕਿ ਇਲੈਕਸ਼ਨ ਇਸ ਤਰ੍ਹਾਂ
ਕਦੀ ਨਹੀਂ ਹੋਇਆ ਜੀ, ਅਜੇ ਤੱਕ ਨਹੀਂ ਹੋਇਆ ਕਦੀ। ਇਲੈਕਸ਼ਨ ਟਾਈਮ ਨਾਲ ਹੁੰਦੀ ਆ। ਇਲੈਕਸ਼ਨ ਹਾਰ ਜਿੱਤ ਦੇਖੋ ਲੋਕਾਂ ਦਾ ਕੰਮ ਹੈ। ਇਹ ਡਰਦੇ ਨੇ ਕਿਉਂਕਿ ਜਦੋਂ ਨਾ ਲੋਕ ਸਭਾ ਹਾਰ ਗਏ ਸੰਗਰੂਰ ਵਾਲੀ, ਉਸ ਤੋਂ ਬਾਅਦ ਇਹਨਾਂ ਹਿੰਮਤ ਹੀ ਨਹੀਂ ਕੀਤੀ ਇਲੈਕਸ਼ਨ ਕਰਾਉਣ ਦੀ। ਤੇ ਜੇ ਤੁਸੀਂ ਰਾਜਨੀਤੀ 'ਚ ਡਿਕਟੇਟਰਸ਼ਿਪ ਹੀ ਲੈ ਕੇ ਆਉਣੀ ਆ, ਤੇ ਫਿਰ ਰਾਜਨੀਤੀ ਤੋਂ ਲਾਂਭੇ ਹੋ, ਫਿਰ ਵੋਟਾਂ ਕਾਹਦੀਆਂ ਤੁਹਾਨੂੰ ਲੋਕ ਪਾਉਣ? ਸੋ ਇਹ ਮੇਰੀ ਲੋਕਾਂ ਨੂੰ ਇੱਕੋ ਹੀ ਬੇਨਤੀ ਤੁਹਾਡੇ ਰਾਹੀਂ ਕਿ ਲੋਕ ਕਿਰਪਾ ਕਰਕੇ ਆਇਆਂ ਨੂੰ ਸਵਾਲ ਜ਼ਰੂਰ ਪੁੱਛੋ ਵੀ ਇਲੈਕਸ਼ਨਾਂ ਕਿਉਂ ਨਹੀਂ ਹੋਈਆਂ, ਅੱਜ ਸ਼ਹਿਰ 'ਚ ਕਾਰਪੋਰੇਸ਼ਨ ਦਾ ਇੰਨਾ ਮਾੜਾ ਹਾਲ ਕਿਉਂ ਆ? ਕਿਉਂਕਿ ਇਹਨਾਂ ਦੇ ਸਬਜੈਕਟ ਨੇ, ਇਹ ਲੋਕ ਕੋਈ ਭੱਜ ਨਹੀਂ ਸਕਦੇ ਇਹਨਾਂ ਤੋਂ। ਜੋ ਸਾਫ਼ ਸੁਥਰਾ ਪਾਣੀ ਦੇਣਾ, ਗੰਦੇ ਨਾਲੇ ਸਾਫ਼ ਕਰਨਾ, ਡੰਪ ਨੂੰ ਸਾਫ਼ ਕਰਨਾ, ਇਹ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ। ਕਾਰਪੋਰੇਸ਼ਨ ਭਗੌੜੀ ਇਹਨਾਂ ਚੀਜ਼ਾਂ ਦੇ ਉੱਤੋਂ।
ਉਹਨਾਂ ਦਾ ਕਹਿਣਾ ਹੈ ਕਿ ਇਹ ਡਿਕਟੇਟਰਸ਼ਿਪ ਜਿਹੜੀ ਹੈ, ਇਹ ਆਮ ਆਦਮੀ ਪਾਰਟੀ ਵੱਲੋਂ ਚਲਾਈ ਜਾ ਰਹੀ ਹੈ, ਜਿੱਥੇ ਕਿ ਕੌਂਸਲਰ ਦੇ ਇਲੈਕਸ਼ਨ ਨਾ ਕਰਾ ਕੇ ਸ਼ਹਿਰ ਨੂੰ ਸੁਵਿਧਾ ਨਹੀਂ ਦਿੱਤੀ ਜਾ ਰਹੀ ਤੇ ਨਾ ਹੀ ਪੀਣ ਦਾ ਪਾਣੀ ਮੁਹੱਈਆ ਕਰਾਇਆ ਜਾ ਰਿਹਾ। ਬੱਤੀ ਦੀ ਸਮੱਸਿਆ, ਗਲੀਆਂ ਸੜਕਾਂ ਦੀਆਂ ਸਮੱਸਿਆ ਤੇ ਹੋਰ ਵੀ ਕਈ ਸਮੱਸਿਆਵਾਂ ਦੱਸੀਆਂ ਇਹਨਾਂ ਨੇ। ਤੇ ਦੂਸਰੀ ਗੱਲ ਕਰੀਏ ਤੇ ਸਾਡੇ ਨਾਲ ਇਸ ਵੇਲੇ ਮਮਤਾ ਦੱਤਾ ਜੀ ਵੀ ਹਨ। ਤੇ ਮੈਮ, ਕਿਸ ਤਰ੍ਹਾਂ ਲੱਗਦਾ ਕਿ ਇਲੈਕਸ਼ਨ ਨਾ ਹੋਈ, ਕਾਰਪੋਰੇਸ਼ਨ ਕੌਂਸਲਰ ਨਹੀਂ ਬਣੇ ਤੇ ਜਨਤਾ ਨੂੰ ਕਿੰਨੀ ਭਰਮਾਇਤ ਦੇਣੀ ਪੈ ਰਹੀ ਹੈ ਇਹਦੀ?
ਜਨਤਾ ਬਹੁਤ ਦੁਖੀ ਹੈ ਜੀ, ਜੋ ਵਿਚਾਰੇ ਫੋਨ ਕਰਦੇ ਸਾਨੂੰ ਕਿ ਸਾਡਾ ਕੋਈ ਫੋਨ ਨਹੀਂ ਉਠਾ ਰਿਹਾ। ਕਿਉਂਕਿ ਦੇਖੋ, ਜਦੋਂ ਅਸੀਂ ਸੀਗੇ ਉਦੋਂ ਸਾਨੂੰ ਕਦੀ ਕੋਈ ਰਾਤ ਦੀ ਰਾਤ ਫੋਨ ਕਰਦਾ ਸੀ, ਅਸੀਂ ਉਸੇ ਟਾਈਮ ਉਹਨਾਂ ਦੀ ਪ੍ਰੋਬਲਮ ਸੋਲਵ ਕਰਾ। ਹੁਣ ਉਹ ਵਿਚਾਰੇ, ਇੱਕ ਉੱਪਰੋਂ ਇੰਨੀ ਗਰਮੀ ਹੈ, ਪਾਣੀ ਗੰਦਾ ਆ ਰਿਹਾ, ਪਾਣੀ ਪੀਣ ਵਾਲਾ ਹੀ ਨਹੀਂ ਆ ਰਿਹਾ। ਜੇ ਆ ਵੀ ਰਿਹਾ, ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ। ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਸਾਡੀ ਗੁਰੂ ਦੀ ਨਗਰੀ ਹੈ, ਪਰ ਮੈਂ ਕਹਿੰਦੀ ਹਾਂ ਜਿੰਨਾ ਪਹਿਲੇ ਅੱਛਾ ਮਾਹੌਲ ਸੀ, ਓਨਾ ਹੀ ਖਰਾਬ ਹੋ ਚੁੱਕਿਆ।
ਇਸ ਤੋਂ ਪਹਿਲਾਂ ਸੁਪਰ ਸੱਕਰ ਮਸ਼ੀਨਾਂ ਲਿਆ ਕੇ ਸੀਵਰੇਜ ਦੀ ਹਰ ਸਾਲ ਬਰਸਾਤੀ ਪਾਣੀ ਕੱਢਣ ਦੀ ਸਫਾਈ ਕਰ ਦਿੱਤੀ ਜਾਂਦੀ ਸੀ, ਪਰ ਇਹ ਪਿਛਲੇ ਕਈ 2 ਕੁ ਸਾਲਾਂ ਤੋਂ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਾਰਪੋਰੇਸ਼ਨ ਵੱਲੋਂ ਕਾਰਾ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਲੋਕੀ ਜਿਹੜੇ ਜ਼ਿਆਦਾ ਪਰੇਸ਼ਾਨ ਹਨ।
ਬਿਲਕੁਲ ਜੀ, ਮੈਂ ਆਪਣੀ ਗੱਲ ਦੱਸਦੀ ਹਾਂ ਜੀ। ਮੇਰੀ 11 ਨੰਬਰ ਵਾਰਡ ਸੀਗੀ। ਮੈਂ ਖੁਦ ਬੜੇ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮੈਂ ਸੁਪਰ ਸੱਕਰ ਮਸ਼ੀਨ ਲਿਆ ਕੇ ਆਪਣੇ ਵਾਰਡ ਦੀ ਸਾਰੀ ਜਿਹੜੀ ਸੀਵਰਾਂ ਦੀ ਸਫਾਈ ਕਰਵਾਈ ਸੀ, ਲੇਕਿਨ ਹੁਣ ਤੇ ਕੋਈ ਪਤਾ ਹੀ ਨਹੀਂ ਚੱਲ ਰਿਹਾ ਜੀ। ਕੋਈ ਸਿਸਟਮ ਹੀ ਇਹਨਾਂ ਨੇ ਫੇਲ ਕਰਕੇ ਰੱਖਿਆ ਹੋਇਆ ਵਾ, ਕਿਉਂਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਗਰਮੀ ਹੈ ਉੱਪਰੋਂ ਅੰਤ ਦੀ ਔਰ ਲੋਕ ਪਾਣੀ ਪੀਣ ਨੂੰ ਵਿਚਾਰੇ ਤਰਸ ਰਹੇ ਨੇ ਔਰ ਮੈਂ ਲਾਈਟ ਇੰਨੀ ਜਾ ਰਹੀ ਹੈ, ਰਾਤ ਰਾਤ ਪੂਰੀ ਪੂਰੀ ਰਾਤ ਸਾਰੇ 2-2 3-3 ਘੰਟੇ।
ਸੀਵਰੇਜ ਦੀ ਵੀ ਬੜੀ ਸਮੱਸਿਆ ਹੈ, ਗੰਦਾ ਪਾਣੀ ਜਿਹੜਾ
ਗੰਦਾ ਪਾਣੀ
ਸੀਵਰੇਜ ਦੇ ਪਾਣੀ ਦੇ ਵਿੱਚ ਮਿਕਸ ਹੋ ਕੇ ਆ ਰਿਹਾ ਜੀ। ਸਭ ਤੋਂ ਜ਼ਿਆਦਾ ਮਾੜੀ ਗੱਲ ਤੇ ਇਹੀ ਹੈ, ਪਾਣੀ ਪੀਣ ਨੂੰ ਮਿਲਦਾ ਨਹੀਂ, ਜੇ ਆਂਦਾ ਤਾਂ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ।
ਲੋਕ ਇਹ ਵੀ ਸਾਨੂੰ ਕੀ ਕਹਿੰਦੇ ਕਮੈਂਟ, ਸਾਡੀ ਖਬਰਾਂ ਤੇ ਵੀ ਕਮੈਂਟ, ਸਾਨੂੰ ਵੀ ਫੋਨ ਆਉਂਦੇ ਕਿ ਸੀਵਰ ਸਪਲਾਈ ਬੰਦ ਹੈ, ਗਲੀਆਂ ਦੇ ਵਿੱਚ ਪਾਣੀ ਭਰ ਗਿਆ ਹੈ, ਪਰ ਸਫਾਈ ਕਰਨ ਲਈ ਕੋਈ ਨਹੀਂ ਆ ਰਿਹਾ।
ਬਿਲਕੁਲ ਜੀ, ਸਫਾਈ ਨਹੀਂ ਕਰਨ ਆ ਰਿਹਾ, ਕੋਈ ਕੂੜੇ ਦੇ ਢੇਰ ਲੱਗੇ ਹੋਏ ਆ ਜੀ। ਮੈਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਆ ਜਾ ਕੇ ਦੇਖੋ, ਅਸੀਂ ਕੰਪੇਨ ਕਰਨ ਜਿੱਥੇ ਜਾਂਦੇ ਹਾਂ, ਸਭ ਤੋਂ ਪਹਿਲੇ ਵਿਚਾਰੇ ਇਹ ਮੁੱਦਾ ਰੱਖਦੇ ਨੇ ਕਿ ਮਮਤਾ ਜੀ ਤੁਸੀਂ ਹੁੰਦੇ ਸੀ ਤਾਂ ਅੱਛਾ ਸੀ, ਹੁਣ ਦੇਖੋ ਬਣ ਕੀ ਗਿਆ। ਕਹਿੰਦੇ ਸਾਨੂੰ ਤੇ ਕੋਈ ਸਮਝ ਨਹੀਂ ਆਉਂਦੀ, ਅਸੀਂ ਫੋਨ ਕਿਹਨੂੰ ਕਰਕੇ ਕਹੀਏ, ਕਿਧਰੇ ਸੁਣਵਾਈ ਨਹੀਂ ਹੋ ਰਹੀ, ਕਿਸੇ ਪਾਸੇ ਪਤਾ ਹੀ ਨਹੀਂ ਚੱਲ ਰਿਹਾ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਕਿਉਂਕਿ ਲੋਕ ਤਰਾਹ ਤਰਾਹ ਕਰ ਰਹੇ ਨੇ ਇਸ ਚੀਜ਼ ਦੇ ਨਾਲ। ਇਸੇ ਕਰਕੇ ਮਜਬੂਰ ਹੋ ਕੇ ਅੱਜ ਜਿਹੜਾ ਇਸ ਪ੍ਰੋਗਰਾਮ ਅਸੀਂ ਇਹ ਕਦਮ ਉਠਾਇਆ, ਸਾਡੀ ਪਾਰਟੀ ਨੇ dharna ਦਿੱਤਾ, ਇਸੇ ਕਰਕੇ ਸਾਰੇ ਇੱਥੇ ਪਹੁੰਚੇ ਹਾਂ ਜੀ।
ਤੇ ਜੀ ਬਿਲਕੁਲ ਹੀ ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਜਿਸ ਤਰ੍ਹਾਂ ਕਿ ਇਹ ਕਾਫੀ ਵੱਡਾ
ਸਮੱਸਿਆ ਦਾ ਸਾਹਮਣਾ, ਗੰਦਾ ਪਾਣੀ ਪੀਣ ਨੂੰ ਮਿਲਦਾ ਪਿਆ, ਕੂੜਿਆਂ ਦੇ ਢੇਰ ਲੱਗੇ ਹੋਏ ਆ, ਕੋਈ ਸੁਣਾਈ ਨਹੀਂ।
ਹਾਂਜੀ।
ਜੇ ਕਾਰਪੋਰੇਸ਼ਨ ਫੋਨ ਕਰਦੇ ਆ, ਕੋਈ ਨਹੀਂ ਚੁੱਕਦਾ। ਜੇ ਕੋਈ ਕੌਂਸਲਰ ਹੋਵੇ, ਨਹੀਂ, ਕੋਈ ਨਹੀਂ ਕਰਦੇ ਪਏ।
ਨਹੀਂ ਤੇ ਅਫਸਰ ਕੰਮ ਨਹੀਂ ਕਰਦੇ?
ਇਹ ਸਰਕਾਰ ਬਿਲਕੁਲ ਨਹੀਂ।
ਇਹ ਸਰਕਾਰ ਬਿਲਕੁਲ ਕੰਮ ਨਹੀਂ ਕਰਾਉਂਦੀ ਨਾ ਕੋਈ, ਝੂਠੇ ਵਾਅਦੇ, ਸਭ ਕੁਝ ਝੂਠਾ,
ਅਫਸਰ ਵੀ ਕੰਮ ਨਹੀਂ,
ਘਰ ਘਰ ਪਰਚੀਆਂ ਕੱਟੀਆਂ ਜਾਂਦੀਆਂ।
ਘਰ ਘਰ ਪਰੇਸ਼ਾਨ। ਜਿਹੜੇ ਕਹਿੰਦੇ ਆ ਅਸੀਂ ਵੋਟਾਂ ਲੈਣੀਆਂ, 92 ਬਣਾ ਕੇ ਕੀ ਕੀਤਾ ਇਹਨਾਂ ਨੇ? ਕੁਛ ਨਹੀਂ ਕੀਤਾ।
ਇਹ ਤੇ 13-0 ਕਹਿ ਰਹੇ, 13-0
13 ਜ਼ੀਰੋ ਹੀ ਆਉਣਗੀਆਂ, 13 ਨਹੀਂ ਆਉਂਦੀਆਂ,
ਤੇ ਜ਼ੀਰੋ ਹੀ ਆਉਣਗੀਆਂ। ਜਿਸ ਤਰ੍ਹਾਂ ਮਾਤਾ ਜੀ ਨੇ ਕਿਹਾ ਜ਼ੀਰੋ ਹੀ ਆਉਣਗੀਆਂ, ਤੁਸੀਂ ਕੀ ਕਹਿੰਦੇ ਹੋ?
ਜ਼ੀਰੋ ਹੀ ਆਉਣਗੀਆਂ।
ਬਿਲਕੁਲ ਬਿਲਕੁਲ ਬਦਲਾਵ ਦੇ ਨਾਮ ਤੇ ਆਈ ਜਿਹੜੀ ਸਰਕਾਰ ਸੀ, ਬਹਿਰੂਪੀਆਂ ਦੀ ਸਰਕਾਰ, ਉਹ ਉਹਦਾ ਅਸਲ ਚਿਹਰਾ ਜਿਹੜਾ ਲੋਕਾਂ ਨੇ ਵੇਖ ਲਿਆ। ਅੱਜ ਅੰਮ੍ਰਿਤਸਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਲੋਕੀ ਤਰਾਹ ਤਰਾਹ ਕਰ ਉੱਠਿਆ। ਕੋਈ ਸਫਾਈ ਨਹੀਂ, ਕੋਈ ਕਾਰਪੋਰੇਸ਼ਨ ਦੇ ਵਿੱਚ ਕਿਤੇ ਨਹੀਂ, ਇੰਨਾ ਬੁਰਾ ਹਾਲ ਆ। ਸੀਵਰੇਜ ਦਾ ਪਾਣੀ ਔਰ ਵਾਟਰ ਸਪਲਾਈ ਦਾ ਪਾਣੀ ਜਿਹੜਾ ਮਿਕਸ ਹੋ ਕੇ ਲੋਕਾਂ ਘਰਾਂ 'ਚ ਜਾ ਰਿਹਾ, ਲੋਕੀ ਤਰਾਹ ਤਰਾਹ ਕਰ ਉੱਠਿਆ। ਹੁਣ ਜਿਹੜੇ ਸਾਡੇ ਪ੍ਰਸ਼ਾਸਨ ਅਧਿਕਾਰੀ ਆ, ਉਹਨਾਂ ਦਾ ਜੀ ਨਹੀਂ ਕਰਦਾ ਏਸੀਆਂ 'ਚੋਂ ਬਾਹਰ ਨਿਕਲਣ ਨੂੰ।
ਬੜੀ ਸਮੱਸਿਆ ਹੈਗੀ ਹੈ। ਤੁਸੀਂ ਦੇਖੋ ਅੰਮ੍ਰਿਤਸਰ ਦਾ ਬੜਾ ਵੱਡਾ ਬਟਾਲਾ ਰੋਡ ਜਿਹੜਾ ਉਹ ਪਿੱਛੇ ਕੰਸਟਰਕਸ਼ਨ ਦੇ ਨਾਂ ਤੇ ਤੋੜਿਆ ਗਿਆ ਸੀ, ਲੇਕਿਨ ਹਜੇ ਤੱਕ ਉਹਨੂੰ ਰਿਪੇਅਰ ਨਹੀਂ ਕੀਤਾ ਗਿਆ। ਮਿੱਟੀ ਖਾ ਰਹੇ ਉੱਥੇ ਦੇ ਦੁਕਾਨਦਾਰ ਜਿਹੜੇ ਖਲੋਤੇ।
ਬਹੁਤ ਬੁਰਾ ਹਾਲ, ਮੈਂ ਤੁਹਾਨੂੰ ਦੱਸਿਆ, ਤੁਹਾਡੇ ਸਾਹਮਣੇ ਸਾਰੇ ਮੀਡੀਆ ਨੂੰ ਨਾਲ ਲੈ ਕੇ ਅਸੀਂ ਗਏ। ਚਾਰ ਲੈਟਰਾਂ ਅਸੀਂ ਜਿਹੜੀਆਂ ਇੱਕ ਸਾਲ 'ਚ ਡੀਸੀ ਸਾਹਿਬ ਨੂੰ, ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ, ਔਜਲਾ ਸਾਹਿਬ ਦੇ ਲੈਟਰ ਤੇ ਲਿਖਤੀ ਦੇ ਕੇ ਮੀਟਿੰਗਾਂ ਕਰ ਲਈਆਂ। ਜਿਹੜੇ ਕੰਮ ਕੌਂਸਲਰ ਦੇ ਕਰਨ ਵਾਲੇ ਕਾਰਪੋਰੇਸ਼ਨਾਂ ਤੇ ਭੰਗ ਕੀਤੀਆਂ ਇਹਨਾਂ ਨੇ। ਹੁਣ ਜਿਹੜੇ ਇੱਥੇ ਬੈਠੇ ਆ ਵਿਦਵਾਨ, ਉਹ ਏਸੀਆਂ 'ਚੋਂ ਬਾਹਰ ਨਹੀਂ ਨਿਕਲਦੇ। ਮੇਰੇ ਹਿਸਾਬ ਨਾਲ ਤਾਂ ਕਾਰਪੋਰੇਸ਼ਨ ਨੂੰ ਤਾਲਾ ਲਾ ਕੇ ਇਹਨਾਂ ਨੂੰ ਘਰਾਂ 'ਚ ਬਹਿਣਾ ਚਾਹੀਦਾ। ਤੇ ਜਿਹੜੇ ਮਹਾਂਪੁਰਸ਼ ਜਿਹੜੇ ਸਾਡੇ ਚੁਣੇ ਗਏ ਸੀ ਬਦਲਾਵ ਦੇ ਨਾਂ ਤੇ, ਉਹਨਾਂ ਨੂੰ ਪਤਾ ਨਹੀਂ ਕਿਉਂ ਅੰਮ੍ਰਿਤਸਰ ਦੀਆਂ ਸਮੱਸਿਆ ਨਹੀਂ ਦੀਂਹਦੀਆਂ। ਆਲੇ ਦੁਆਲੇ ਇੰਨੀ ਗੰਦਗੀ, ਸਮਾਰਟ ਸਿਟੀ ਸਿਰਫ ਸਾਡੇ ਨਾਂ ਦੀ ਆ। ਇਹ ਕੰਮ ਕੌਂਸਲਰਾਂ ਦੇ ਔਰ
ਜੀ ਬਿਲਕੁਲ ਸਹੀ ਕਿਹਾ, ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗੇ, ਜਿਸ ਤਰ੍ਹਾਂ ਟੁੱਟੀਆਂ ਗਲੀਆਂ ਤੇ ਦੂਸਰਾ ਇੱਕ ਦਿਖਾ ਦਈਏ ਕਿ ਗੰਦਾ ਪਾਣੀ ਬਹੁਤ ਵੱਡੀ ਸਮੱਸਿਆ ਹੈ, ਸੱਚਾਈ ਹੈ। ਜ਼ਮੀਨੀ ਪੱਧਰ ਤੇ ਘਰਾਂ ਦੇ ਵਿੱਚ ਇਸ ਵੇਲੇ ਗੰਦਾ ਪਾਣੀ ਆ ਰਿਹਾ ਤਾਂ ਲੋਕ ਪਰੇਸ਼ਾਨ ਹਨ।
ਬਿਲਕੁਲ ਪਰੇਸ਼ਾਨ ਹੈ। ਇਹ ਕੰਮ ਜਿਹੜੇ ਨਾ, ਜੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋ ਜਾਂਦੀਆਂ, ਸਰਕਾਰ ਬੁਖਲਾਈ ਪਈ, ਕਰਾਉਂਦੀ ਨਹੀਂ।
ਇਹ ਕੰਮ ਜਿਹੜੇ ਐਮਪੀ ਦੇ ਕਰਨ ਵਾਲੇ ਤਾਂ ਹੈਗੇ ਨਹੀਂ। ਜਦੋਂ ਐਮਪੀ ਲੋਕਾਂ ਦੇ ਵਿੱਚ ਜਾਂਦਾ, ਲੋਕਾਂ ਦੇ ਦੁੱਖ ਦਰਦ ਸੁਣਦਾ ਤੇ ਉਹਨੂੰ ਮਹਿਸੂਸ ਹੁੰਦਾ। ਅੱਜ ਕਾਂਗਰਸ ਪਾਰਟੀ ਸੜਕਾਂ ਤੇ ਉਤਰੀ ਆ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਪਿਛਲੇ 6-7 ਮਹੀਨਿਆਂ ਤੋਂ ਰੌਲਾ ਪਾਉਣ ਡਏ, ਜਾ ਜਾ ਕੇ ਲਿਖਤੀ ਦੇਣ ਡਏ, ਮੀਟਿੰਗਾਂ ਕਰਨ ਡਏ। ਮੈਂ ਖੁਦ ਗਿਆ ਔਰ ਲੈਟਰ ਤੁਹਾਨੂੰ ਐਮਪੀ ਸਾਹਿਬ ਨੇ ਵਿਖਾਤੀ ਕਿ ਅਸੀਂ 4 ਵਾਰੀ ਕਾਰਪੋਰੇਸ਼ਨ ਦੇ ਕਮਿਸ਼ਨਰ ਨਾਲ, ਡੀਸੀ ਸਾਹਿਬ ਨਾਲ ਮੀਟਿੰਗਾਂ ਕਰ ਲਈਆਂ ਔਰ ਜਾ ਜਾ ਕੇ ਤਰਲੇ ਲੈ ਲਏ। ਸਾਡੇ ਕੋਲ ਜਿੰਨਾ ਐਮਪੀ ਫੰਡ ਹੁੰਦਾ ਸੀਗਾ, ਉਸ ਤੋਂ ਜ਼ਿਆਦਾ ਅਸੀਂ ਕਿੰਨਾ ਕਰ ਸਕਦੇ ਦਿੱਤਾ। ਪਰ ਮੈਨੂੰ ਨਹੀਂ ਸਮਝ ਆਈ ਵੀ ਪੰਜਾਬ ਸਰਕਾਰ ਔਰ ਕਾਰਪੋਰੇਸ਼ਨ ਕਿਉਂ ਨਹੀਂ ਮਤਲਬ
ਜੇ ਤੁਹਾਡੀ ਨਹੀਂ ਸੁਣੀ ਜਾ ਰਹੀ ਤੇ ਆਮ ਜਨਤਾ ਦੀ ਕੀ ਹਾਲ ਹੋਊ?
ਸੁਣਾਵਾਂਗੇ ਇਹਨਾਂ ਨੂੰ, ਜਿਹੜੇ ਬਦਲਾਵ ਦੇ ਨਾਂ ਤੇ ਨਾ ਲੋਕਾਂ ਨੂੰ ਗੁੰਮਰਾਹ ਕਰਕੇ ਆਏ ਸੀ। ਹੁਣ ਲੋਕਾਂ ਕੋਲ ਸਭ ਤੋਂ ਵੱਡੀ ਤਾਕਤ ਹੈ ਵੋਟ। ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ, ਭਾਰਤੀ ਇੰਡੀਆ ਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ। ਜਦੋਂ ਸੈਂਟਰ ਸਰਕਾਰ ਬਣੂਗੀ, ਇੱਥੇ ਆਮ ਆਦਮੀ ਦੇ ਉੱਤੇ ਬੀਜੇਪੀ ਦੀ ਸੀ, ਜਦੋਂ ਇੱਥੋਂ ਦਾ ਨੁਮਾਇੰਦਾ ਉੱਥੇ ਜਾਊਗਾ ਨਾ ਪਾਰਲੀਮੈਂਟ ਦੇ ਵਿੱਚ, ਤੇ ਜਦੋਂ ਖੁਦ ਸਾਡੀ ਸਰਕਾਰ ਹੋਊਗੀ, ਤੇ ਫਿਰ ਸਾਨੂੰ ਜਾ ਜਾ ਕਿੱਦਾਂ ਕਰਾਈ ਦੇ ਕੰਮ, ਇਹ ਸਾਰੇ ਚੰਗੀ ਤਰ੍ਹਾਂ ਭਲੀ ਭਾਤੀ ਜਾਣਦੇ ਆ, ਕਿਉਂਕਿ ਇਹਨਾਂ ਨੂੰ ਸਰਕਾਰ ਇਹ ਮੰਨਦੇ ਹੀ ਨਹੀਂ ਆ। ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ, ਉਹ ਨਹੀਂ ਮੰਨਦੇ ਵੀ ਸਰਕਾਰ ਚੱਲ ਰਹੀ ਆ। ਉਹਨਾਂ ਨੂੰ ਪਤਾ ਵੀ ਤਮਾਸ਼ਬੀਨ ਬੰਦੇ ਆ, ਸਵੇਰੇ ਐਲਾਨ ਕਰਦੇ, ਸ਼ਾਮਾਂ ਨੂੰ ਵਾਪਸ ਲੈ ਲੈਂਦੇ। ਇਸ ਕਰਕੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ, ਉਹ ਜ਼ਿਆਦਾ ਇਹਨਾਂ ਦੀਆਂ ਗੱਲਾਂ ਨੂੰ ਸੀਰੀਅਸ ਨਹੀਂ ਲੈਂਦੇ। ਅੱਜ ਵਿਚਾਰੇ ਧਰਨਿਆਂ ਤੇ ਬੈਠੇ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਥਾਂ ਥਾਂ ਤੇ ਧਰਨੇ ਲੱਗੇ, ਸੀਐਮ ਸਾਹਿਬ ਦੇ ਬਾਹਰ ਧਰਨੇ ਲੱਗੇ, ਘਰਾਂ ਦੇ ਕੋਠੀਆਂ ਦੇ ਬਾਹਰ ਧਰਨੇ ਲੱਗੇ। ਸਰਕਾਰ ਸਿਰਫ ਅੱਜ ਪਤਾ ਕਿੱਥੇ ਚੱਲ ਰਹੀ? ਹੋਲਡਿੰਗਾਂ ਤੇ। ਅੱਜ ਵੇਖੋ, ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਮਜ਼ਾਕ ਬਣਾਇਆ ਜਾ ਰਿਹਾ ਵਾ, ਕਹਿੰਦੇ ਮਸ਼ਹੂਰੀ ਮਾਨ। ਦੱਸੋ ਕਿੱਥੇ ਇਹ ਪੰਜਾਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲਾਂ ਹੁੰਦੀਆਂ ਸੀ ਕਿਤੇ, ਤੇ ਅੱਜ ਪੰਜਾਬ ਨੂੰ ਜਿਹੜਾ ਮਜ਼ਾਕ ਦਾ ਪਾਤਰ ਬਣਾਤਾ ਇਹਨਾਂ ਲੋਕਾਂ ਨੇ। ਅੱਜ ਬਹੁਤ ਦੁੱਖ ਲੱਗਦਾ।
ਉਹਨਾਂ ਨੇ ਪੰਜਾਬ ਦਾ ਕਰਜ਼ਾ ਖਤਮ ਕਰਨ ਦੀ ਵੀ ਗੱਲ ਕੀਤੀ ਤੇ ਪੰਜਾਬ ਦਾ ਕਰਜ਼ਾ ਕਿੰਨਾ ਵੱਧ ਗਿਆ?
ਪੰਜਾਬ ਦਾ ਕਰਜ਼ਾ ਤੇ ਬਹੁਤ ਵੱਧ ਗਿਆ। ਇੱਥੋਂ ਦੇ ਬਾਹਰ ਜਾਂਦਾ ਪ੍ਰਚਾਰ, ਉੱਥੇ ਐਡਾਂ ਦੇਈ ਜਾਂਦੇ ਆ, ਬੋਰਡਾਂ ਤੇ ਲਵਾਈ ਜਾਂਦੇ ਆ। ਇੱਥੋਂ ਦੇ ਹੈਲੀਕਾਪਟਰ ਬਾਹਰ ਤੇ ਰਾਘਵ ਚੱਢੇ ਹੋਣੀ ਜਿਹੜੇ ਅੱਜ ਲੋੜ ਸੀ, ਜਦੋਂ ਸੀਬੀਆਈ ਤੋਂ ਡਰਦੇ ਆ, ਉਹ ਬਹਿ ਗਏ ਇਲਾਜ ਕਰਾਉਣ ਲਈ, ਤੇ ਇੱਥੇ ਜਿਹੜੇ ਸੁਵਿਧਾ ਸੈਂਟਰ ਸੀਗੇ ਉਹਨਾਂ ਦੇ ਮਾਰ ਕੇ ਪਿੰਡ ਦੇ ਬਾਹਰ ਲਿਖਤਾ ਮੁਹੱਲਾ ਕਲੀਨਿਕ ਆਮ ਆਦਮੀ ਪਾਰਟੀ। ਮੈਨੂੰ ਦੱਸੋ, ਲੋਕ ਬਹੁਤ ਸਿਆਣੇ, ਲੋਕਾਂ ਨੂੰ ਪਤਾ ਵਾ। ਅੱਜ ਜਿਹੜੀ ਕਣਕ ਮਿਲਦੀ ਸੀ ਗਰੀਬ ਲੋਕਾਂ ਨੂੰ, ਉਹਨਾਂ ਦੇ ਕਾਰਡ ਕੱਟਤੇ ਤੇ 30 ਕਿਲੋ ਦਾ 5-5 ਕਿਲੋ ਕਣਕ ਕਰਤੀ। ਤੇ ਦੱਸੋ ਕਿੱਥੇ ਅੱਜ ਗਰੀਬ ਦਾ ਤੇ ਇੰਨਾ ਕੁ ਗੁਜ਼ਾਰਾ ਔਖਾ ਹੋਇਆ ਪਿਆ, ਕੋਈ ਹਿਸਾਬ ਨਹੀਂ। ਜੇ ਅਸੀਂ ਟੈਕਸ ਲੈਂਦੇ ਆ ਤੇ ਪਾਣੀ ਕਿਉਂ ਨਹੀਂ ਦਿੰਦੇ? ਕੀ ਲੋਕ ਮੰਗਦੇ? ਸਫਾਈ ਤੇ ਪਾਣੀ। ਇਹ ਕਿੱਡਾ ਕੁ ਵੱਡਾ ਕੰਮ ਆ? ਸਫਾਈ ਕਰਮਚਾਰੀਆਂ ਦੀ ਗਿਣਤੀ ਵਧਾਓ, ਉਹਨਾਂ ਨੂੰ ਰੋਜ਼ਗਾਰ ਦਿਓ। ਇਹ ਕੋਈ ਵਧੀਆ ਗੱਲ ਹੈ ਕਿਸੇ ਨੂੰ ਰੋਜ਼ਗਾਰ ਦਿਓਗੇ? ਜੇ ਪਾਣੀ ਨਹੀਂ ਤੁਸੀਂ ਦੇ ਸਕਦੇ ਤੇ ਪਾਣੀ 'ਚ ਨੱਕ ਡੋਬ ਕੇ ਤੇ ਮਰ ਸਕਦੇ ਜੇ, ਉਹ ਮਰ ਜਾਣ, ਇਹ ਇਹੋ ਹੀ ਕਰ ਸਕਦੇ, ਕਿਉਂਕਿ ਇਹਨਾਂ ਨੂੰ ਲਾਹਨਤਾਂ ਹੀ ਪੈਣ ਡੀਆਂ ਥਾਂ ਥਾਂ ਤੇ। ਅੱਜ ਇਹੋ ਜਿਹਾ ਬੇੜਾ ਗਰਕ ਕਰਤਾ ਨਾ ਪੰਜਾਬ ਦਾ ਵੀ ਕੀ ਤੁਹਾਨੂੰ ਦੱਸੀਏ। ਸਿਵੇ ਬਲਣ ਡਿਆ, ਨਸ਼ੇ ਦਾ ਇੰਨਾ ਮੁੱਦਾ ਉੱਠ ਗਿਆ ਵੀ ਸਾਨੂੰ ਖੁਦ ਨੂੰ ਪਰੇਸ਼ਾਨ ਹੋਣ ਡਿਆ। ਲੋਕੀ ਛੱਡ ਛੱਡ ਕੇ ਪੰਜਾਬ ਨੂੰ ਵਿਦੇਸ਼ਾਂ ਦੀ ਧਰਤੀ ਤੇ ਜਾਈ ਜਾ ਰਹੇ।
ਬਹੁਤ ਵੱਡੀ ਗੱਲ ਕੀਤੀ ਕਿ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ 'ਚ ਧਰਤੀ ਜਾ ਰਹੇ ਆ, ਕਿਉਂਕਿ ਕਾਰਨ ਕੀ ਹੈ? ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਨਸ਼ੇ ਦੀ ਭਰਮਾਰ ਹੈ। ਦੂਸਰੀ ਗੱਲ ਕਰੀਏ ਤੇ ਕਾਰਪੋਰੇਸ਼ਨ ਦੇ ਇਲੈਕਸ਼ਨ ਜੇ ਨਾ ਹੋਣ ਕਰਕੇ ਗਲੀਆਂ ਮੁਹੱਲਿਆਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਨਹੀਂ ਸੁਣੀਆਂ ਜਾ ਰਹੀਆਂ। ਅਫਸਰ ਜਿਹੜੇ ਆ ਉਹ ਪੂਰੇ ਢੰਗ ਨਾਲ ਕੰਮ ਨਹੀਂ ਕਰ ਪਾ ਰਹੇ, ਕਿਉਂਕਿ ਕੋਈ ਪ੍ਰਧਾਨ ਅੱਗੇ ਨਹੀਂ ਲੱਗ ਰਿਹਾ, ਜਿਸ ਕਰਕੇ ਇਹਨਾਂ ਨੂੰ ਬਹੁਤ ਵੱਡੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਗੰਦਾ ਪਾਣੀ ਜੇ ਆ ਰਿਹਾ ਤੇ ਲੋਕੀ ਪਰੇਸ਼ਾਨ ਹਨ ਗੰਦਾ ਪਾਣੀ ਪੀਣ ਦੇ ਲਈ। ਘਰ ਦੇ ਵਿੱਚ ਜੇ ਨਾਲੀਆਂ ਖਰਾਬ ਹਨ, ਜੇ ਗਲੀਆਂ ਦੀਆਂ ਨਾਲੀਆਂ, ਜੇ ਸੀਵਰੇਜ ਸਪਲਾਈ ਖਰਾਬ ਹਨ ਤਾਂ ਉਹ ਵੀ ਠੀਕ ਨਹੀਂ ਹੁੰਦੀ। ਬਹੁਤ ਵੱਡੀ ਸਮੱਸਿਆ ਨਾਲ ਸ਼ਹਿਰ ਜੂਝ ਰਿਹਾ, ਜਿਸ ਦਾ ਹੱਲ ਕਰਨਾ ਬਹੁਤ ਜ਼ਰੂਰੀ ਹੈ।